ਅਸੀਂ ਘਰ ਦੇ ਵਿੱਚ ਬਣਾਵਾਂਗੇ ਹਰੀ ਮਿਰਚ ਤੇ ਗਾਜਰ ਦਾ ਅਚਾਰ, ਜਿਹੜਾ ਕਿ ਪੂਰਾ ਸਾਲ ਚੱਲੇਗਾ ਤੇ ਬਣਾਉਣਾ ਬਹੁਤ ਹੀ ਆਸਾਨ ਹੈ। ਇਸ ਦੇ ਲਈ ਮੈਂ 250 ਗ੍ਰਾਮ ਦੇ ਕਰੀਬ ਹਰੀ ਮਿਰਚ ਲਈ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰਕੇ ਸੁਕਾ ਲਿਆ, ਇਹ ਬਿਲਕੁਲ ਡਰਾਈ ਹੋ ਗਈ ਆ। ਹੁਣ ਆਪਾਂ ਇਸ ਨੂੰ ਕੱਟ ਕਰ ਲਵਾਂਗੇ। ਇਹਦੇ ਸੈਂਟਰ ਦੇ ਵਿੱਚੋਂ ਇਹਦੇ ਦੋ ਪੀਸ ਕੱਟ ਕਰ ਸਕਦੇ ਹੋ ਜਾਂ ਤੁਸੀਂ ਇਸ ਨੂੰ ਹੋਰ ਵੀ ਛੋਟਾ-ਛੋਟਾ ਕੱਟ ਕਰ ਸਕਦੇ ਹੋ। ਜਿਸ ਤਰੀਕੇ ਦੇ ਨਾਲ ਤੁਸੀਂ ਹਰੀ ਮਿਰਚ ਨੂੰ ਕੱਟ ਕੀਤਾ, ਉਸੇ ਤਰ੍ਹਾਂ ਤੁਸੀਂ ਅਦਰਕ ਤੇ ਗਾਜਰ ਨੂੰ ਵੀ ਕੱਟ ਕਰ ਲੈਣਾ, ਚਾਹੇ ਲੰਬਾ ਚਾਹੇ ਛੋਟਾ। ਤੇ ਮੈਂ ਇਸੇ ਤਰ੍ਹਾਂ ਗਾਜਰ ਨੂੰ ਤੇ ਅਦਰਕ ਨੂੰ ਵੀ ਕੱਟ ਕਰ ਲਿਆ ਵਾ। ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ 2 ਘੰਟੇ ਦੇ ਲਈ ਧੁੱਪ ਦੇ ਵਿੱਚ ਰੱਖ ਦੇਵਾਂਗੇ। ਜੇਕਰ ਧੁੱਪ ਨਹੀਂ ਆਉਂਦੀ ਤਾਂ ਤੁਸੀਂ ਇਸ ਨੂੰ ਕਮਰੇ ਦੇ ਵਿੱਚ ਹੀ ਰੱਖ ਦਿਓ ਤਾਂ ਕਿ ਇਹਨਾਂ ਦੇ ਵਿੱਚੋਂ ਨਮੀ ਬਿਲਕੁਲ ਖਤਮ ਹੋ ਜਾਵੇ। ਤੁਸੀਂ ਚਾਹੋ ਤਾਂ ਇੱਥੇ ਮੂਲੀ ਵੀ ਇਸ ਦੇ ਵਿੱਚ ਐਡ ਕਰ ਸਕਦੇ ਹੋ। ਹੁਣ ਆਪਾਂ ਮਸਾਲਾ ਬਣਾਵਾਂਗੇ। ਇਸ ਦੇ ਲਈ 1 ਚਮਚ ਭਰ ਕੇ ਆਪਾਂ ਸਰੋਂ ਦੇ ਦਾਣੇ ਲਏ ਆ, 1 ਚਮਚ ਜੀਰਾ, ਬਿਲਕੁਲ ਥੋੜਾ ਜਿਹਾ ਮੇਥੀ ਦਾਣਾ, 1 ਚਮਚ ਭਰ ਕੇ ਆਪਾਂ ਸੌਂਫ ਦਾ ਲਿਆ ਹੈ, ਇੱਕ ਵੱਡੀ ਇਲਾਇਚੀ ਇਸ ਦੇ ਵਿੱਚ ਪਾਵਾਂਗੇ ਤੇ ਛੋਟੀ ਸਰੋਂ ਜਿਹੜੀ ਬਰੀਕ ਵਾਲੀ, ਜਿਹਨੂੰ ਰਾਈ ਵੀ ਕਿਹਾ ਜਾਂਦਾ, ਉਹ ਵੀ ਇਸ ਦੇ ਵਿੱਚ ਪਾ ਦਿਆਂਗੇ। ਇਹਨਾਂ ਨੂੰ ਆਪਾਂ ਥੋੜਾ ਜਿਹਾ ਰੋਸਟ ਕਰ ਲਵਾਂਗੇ। ਫਿਰ ਠੰਡਾ ਹੋਣ ਦੇ ਬਾਅਦ ਇਸ ਮਸਾਲੇ ਨੂੰ ਦਰਦਰਾ ਜਿਹਾ ਪੀਸ ਲੈਣਾ। ਜਿਹੜੀ ਛੋਟੀ ਰਾਈ ਹੈ, ਇਹ ਅਚਾਰ ਦੇ ਵਿੱਚ ਖਟਾਸ ਦਾ ਕੰਮ ਕਰਦੀ ਹੈ ਤੇ ਅਚਾਰ ਨੂੰ ਖਰਾਬ ਨਹੀਂ ਹੋਣ ਦਿੰਦੀ। ਸਰੋਂ ਦੇ ਤੇਲ ਦੇ ਵਿੱਚ ਆਪਾਂ ਇਸ ਅਚਾਰ ਨੂੰ ਬਣਾਵਾਂਗੇ। ਸਰੋਂ ਦੇ ਤੇਲ ਨੂੰ ਆਪਾਂ ਗਰਮ ਹੋਣ ਦੇ ਲਈ ਰੱਖ ਦਿੱਤਾ। ਇਸ ਦੇ ਵਿੱਚ 1.5 ਚਮਚ ਦੇ ਕਰੀਬ ਨਮਕ ਦਾ ਐਡ ਕਰਾਂਗੇ। ਜੇਕਰ ਨਮਕ ਘੱਟ ਲੱਗੇ ਤਾਂ ਤੁਸੀਂ ਬਾਅਦ ਦੇ ਵਿੱਚ ਹੋਰ ਨਮਕ ਵੀ ਪਾ ਸਕਦੇ ਹੋ। ਥੋੜੀ ਜਿਹੀ ਇਸ ਦੇ ਵਿੱਚ ਹਿੰਗ ਪਾ ਦਿਆਂਗੇ। ਜਦੋਂ ਅਸੀਂ ਸਰੋਂ ਦੇ ਤੇਲ ਦੇ ਵਿੱਚ ਨਮਕ ਨੂੰ ਗਰਮ ਕਰਦੇ ਹਾਂ ਤਾਂ ਉਹਦੇ ਨਾਲ ਅਚਾਰ ਜਿਹੜਾ ਹੈ ਉਹ ਲੰਬਾ ਟਾਈਮ ਤੱਕ ਚੱਲਦਾ ਵਾ। ਇਸ ਦੇ ਬਾਅਦ ਅਸੀਂ ਇਸ ਨੂੰ ਉਦੋਂ ਤੱਕ ਗਰਮ ਕਰਨਾ ਜਦੋਂ ਤੱਕ ਇਹਦੇ ਤੋਂ ਹਲਕਾ ਹਲਕਾ ਧੂੰਆਂ ਜਿਹੜਾ ਹੈ ਉਹ ਨਾ ਨਿਕਲਣ ਲੱਗ ਜਾਏ। ਜਿਵੇਂ ਹੀ ਧੂੰਆਂ ਨਿਕਲਣ ਲੱਗ ਗਿਆ ਹਲਕਾ ਜਿਹਾ, ਤਾਂ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਣਾ ਹੈ, ਤੇਲ ਨੂੰ ਠੰਡਾ ਹੋਣ ਦੇਣਾ। ਇੱਧਰ ਅਸੀਂ ਜੀ ਜਿਹੜਾ ਮਸਾਲਾ ਬਣਾਇਆ ਸੀ ਉਹ ਐਡ ਕਰਤਾ, ਨਾਲ ਹੀ ਥੋੜੇ ਜਿਹੇ ਹੋਰ ਮਸਾਲੇ, ਜਿਸ ਦੇ ਵਿੱਚ ਹਲਦੀ ਹੈ, ਕਸ਼ਮੀਰੀ ਲਾਲ ਮਿਰਚ ਹੈ ਇਸ ਨੂੰ ਰੰਗ ਦੇਣ ਦੇ ਲਈ, ਤੇ 2 ਚਮਚ ਦੇ ਕਰੀਬ ਆਪਾਂ ਇਸ ਦੇ ਵਿੱਚ ਧਨੀਆ ਪਾਊਡਰ ਪਾਵਾਂਗੇ। ਧਨੀਆ ਪਾਊਡਰ ਤੁਸੀਂ ਜ਼ਿਆਦਾ ਪਾ ਸਕਦੇ ਹੋ, ਇਸ ਦੇ ਨਾਲ ਸਾਡਾ ਮਸਾਲਾ ਜਿਹੜਾ ਹੈ ਉਹ ਬਹੁਤ ਵਧੀਆ ਬਣੇਗਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਵਾ। ਇਹ ਸਾਡਾ ਅਚਾਰੀ ਮਸਾਲਾ ਜਿਹੜਾ ਘਰ ਦੇ ਵਿੱਚ ਹੀ ਬਣ ਕੇ ਰੈਡੀ ਹੋ ਗਿਆ। ਨਮਕ ਅਸੀਂ ਤੇਲ ਦੇ ਵਿੱਚ ਹੀ ਐਡ ਕਰ ਦਿੱਤਾ ਸੀ। ਹੁਣ ਤੇਲ ਅਸੀਂ ਇਸ ਦੇ ਵਿੱਚ ਉਦੋਂ ਪਾ ਦਿਆਂਗੇ ਜਦੋਂ ਤੇਲ ਹਲਕਾ ਜਿਹਾ ਕੋਸਾ ਜਿਹਾ ਰਹਿ ਜਾਵੇ, ਯਾਨੀ ਕਿ ਬਹੁਤ ਗਰਮ ਨਹੀਂ ਹੋਣਾ ਚਾਹੀਦਾ, ਕੋਸਾ ਜਿਹਾ ਹੋਵੇ ਤਾਂ ਇਸ ਦੇ ਵਿੱਚ ਤੇਲ ਪਾ ਦਿਆਂਗੇ। ਨਾਲ ਹੀ ਅਸੀਂ ਇਸ ਦੇ ਵਿੱਚ ਜਿਹੜੇ ਸੀ ਗਾਜਰ ਤੇ ਮਿਰਚ ਤੇ ਅਦਰਕ ਨੂੰ ਅਸੀਂ ਡਰਾਈ ਹੋਣ ਦੇ ਲਈ ਰੱਖਿਆ ਸੀ, ਉਹ ਵੀ ਇਸ ਦੇ ਵਿੱਚ ਪਾ ਦਿਆਂਗੇ। ਇਹਨਾਂ ਨੂੰ ਮੈਂ ਤਕਰੀਬਨ 2 ਘੰਟੇ ਦੀ ਧੁੱਪ ਜਿਹੜੀ ਆ ਉਹ ਲਵਾ ਦਿੱਤੀ ਹੈ। ਇਹਦੇ ਵਿੱਚ ਨਮੀ ਬਿਲਕੁਲ ਨਹੀਂ ਹੈ। ਕੋਈ ਵੀ ਅਚਾਰ ਜਿਹੜਾ ਹੈ ਲੰਬੇ ਟਾਈਮ ਤੱਕ ਤੁਸੀਂ ਚਲਾਉਣਾ ਚਾਹੁੰਦੇ ਹੋ ਤਾਂ ਉਹਦੇ ਵਿੱਚ ਨਮੀ ਬਿਲਕੁਲ ਨਹੀਂ ਹੋਣੀ ਚਾਹੀਦੀ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਕਿ ਸਾਰੇ ਮਸਾਲੇ ਜਿਹੜੇ ਆ ਇਸ ਦੇ ਉੱਪਰ ਚੰਗੀ ਤਰ੍ਹਾਂ ਕੋਟ ਹੋ ਜਾਣ। ਜੇਕਰ ਤੁਹਾਨੂੰ ਲੱਗੇ ਕਿ ਤੇਲ ਘੱਟ ਹੈ ਤਾਂ ਤੁਸੀਂ ਤੇਲ ਨੂੰ ਗਰਮ ਕਰਕੇ ਸੇਮ ਉਸੇ ਪ੍ਰੋਸੈਸ ਦੇ ਵਿੱਚ ਤੇ ਠੰਡਾ ਕਰਕੇ ਇਸ ਦੇ ਵਿੱਚ ਐਡ ਕਰ ਸਕਦੇ ਹੋ। ਹੁਣ ਇਸ ਨੂੰ ਪ੍ਰੀਜ਼ਰਵੇਟਿਵ ਬਣਾਉਣ ਦੇ ਲਈ, ਜ਼ਿਆਦਾ ਲੰਬਾ ਟਾਈਮ ਤੱਕ ਚਲਾਉਣ ਦੇ ਲਈ ਇਸ ਦੇ ਵਿੱਚ ਅਸੀਂ ਪਾ ਦਿਆਂਗੇ ਜੀ, ਇੱਕ ਤਾਂ ਕਲੌਂਜੀ ਪਾ ਦਿਆਂਗੇ ਅੱਧਾ ਚਮਚ ਦੇ ਕਰੀਬ, ਇਹ ਅਚਾਰ ਨੂੰ ਟੇਸਟੀ ਬਣਾਉਣ ਦਾ ਕੰਮ ਕਰਦੀ ਹੈ, ਤੇ 2 ਚਮਚ ਦੇ ਕਰੀਬ ਆਪਾਂ ਇਸ ਦੇ ਵਿੱਚ ਸਿਰਕਾ ਐਡ ਕਰਾਂਗੇ। ਸਿਰਕਾ ਕੋਈ ਵੀ ਹੋਵੇ, ਚਾਹੇ ਵਾਈਟ ਵਾਲਾ ਚਾਹੇ ਦੂਸਰੇ ਵਾਲਾ, ਉਹ ਤੁਸੀਂ ਇਸ ਦੇ ਵਿੱਚ ਐਡ ਕਰ ਸਕਦੇ ਹੋ। ਸਿਰਕਾ ਪਾਉਣ ਦੇ ਨਾਲ ਇੱਕ ਤਾਂ ਅਚਾਰ ਜਿਹੜਾ ਹੈ ਉਹਦਾ ਤੇਜ਼ਾਬੀਪਨ ਘਟ ਜਾਂਦਾ ਹੈ ਤੇ ਦੂਜਾ ਇਹ ਲੰਬੇ ਟਾਈਮ ਤੱਕ ਚੱਲਦਾ ਹੈ। ਨਾਰਮਲ ਜਿਹੜੇ ਘਰ ਦੇ ਵਿੱਚ ਆਪਾਂ ਚਮਚ ਯੂਜ਼ ਕਰਦੇ ਹਾਂ, ਉਹ 2 ਚਮਚ ਆਪਾਂ ਇਸ ਦੇ ਵਿੱਚ ਐਡ ਕਰ ਦਿੱਤੇ ਆ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤੇ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਜਦੋਂ ਅਸੀਂ ਇਸ ਨੂੰ ਸਟੋਰ ਕਰਨਾ ਹੈ, ਇਹ ਬਿਲਕੁਲ ਠੰਡਾ ਹੋਣਾ ਚਾਹੀਦਾ, ਕਿਉਂਕਿ ਹਜੇ ਇਹ ਗਰਮ ਹੈ, ਇਸ ਦੇ ਵਿੱਚ ਅਸੀਂ ਗਰਮ ਤੇਲ ਐਡ ਕੀਤਾ ਵਾ। ਇਹਨੂੰ ਆਪਾਂ ਠੰਡਾ ਹੋਣ ਦੇ ਲਈ ਰੱਖ ਦੇਵਾਂਗੇ। ਸਾਰਿਆਂ ਦੇ ਉੱਪਰ ਮਸਾਲਾ ਚੰਗੀ ਤਰ੍ਹਾਂ ਕੋਟ ਹੋ ਗਿਆ ਵਾ ਤੇ ਤੁਸੀਂ ਦੇਖ ਸਕਦੇ ਹੋ। ਹੁਣ ਜਦੋਂ ਇਹ ਠੰਡਾ ਹੋ ਗਿਆ ਤਾਂ ਆਪਾਂ ਇਸ ਨੂੰ ਇੱਕ ਡੱਬੇ ਦੇ ਵਿੱਚ, ਕੱਚ ਦੇ ਬਰਤਮਾਨ ਦੇ ਵਿੱਚ, ਕੱਚ ਦੇ ਕਿਸੇ ਕੰਟੇਨਰ ਦੇ ਵਿੱਚ ਭਰ ਕੇ ਰੱਖ ਲਵਾਂਗੇ। ਇਸ ਤਰ੍ਹਾਂ ਮੈਂ ਇਸ ਨੂੰ ਇੱਕ ਡੱਬੇ ਦੇ ਵਿੱਚ ਭਰ ਦਿੱਤਾ ਵਾ। ਜਦੋਂ ਵੀ ਤੁਸੀਂ ਅਚਾਰ ਨੂੰ ਯੂਜ਼ ਕਰਨਾ ਵਾ ਤਾਂ ਤੁਸੀਂ ਇਸ ਨੂੰ ਸੁੱਕੇ ਜਿਹੜੇ ਚਮਚ ਆ ਉਸ ਦੇ ਨਾਲ ਕੱਢਣਾ ਵਾ। ਤੁਸੀਂ ਚਾਹੋ ਤਾਂ ਇਸ ਨੂੰ 2 ਦਿਨ ਦੀ ਧੁੱਪ ਵੀ ਲਵਾ ਸਕਦੇ ਹੋ, ਉੱਪਰ ਕੱਪੜਾ ਰੱਖ ਕੇ ਤੇ ਇਸ ਨੂੰ ਧੁੱਪੇ ਰੱਖ ਦਿਓ। 2 ਤੋਂ 3 ਦਿਨ ਇਸ ਨੂੰ ਧੁੱਪੇ ਰੱਖੋ ਤੇ ਜੇਕਰ ਧੁੱਪ ਨਹੀਂ ਹੈ ਤਾਂ ਤੁਸੀਂ ਇਸੇ ਤਰ੍ਹਾਂ ਹੀ ਪਿਆ ਰਹਿਣ ਦਿਓ। ਹਫ਼ਤੇ ਤੋਂ 10 ਦਿਨ ਦੇ ਵਿੱਚ ਵਿੱਚ ਇਹ ਅਚਾਰ ਜਿਹੜਾ ਹੈ ਉਹ ਖਾਣ ਦੇ ਲਈ ਰੈਡੀ ਹੋ ਜਾਏਗਾ। ਉਮੀਦ ਕਰਦੇ ਹਾਂ ਜੀ ਵੀਡੀਓ ਤੁਹਾਨੂੰ ਪਸੰਦ ਆਏਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। Thank you.